ਤਖਤ
ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੋਲੇ ਸੋ ਨਿਹਾਲ।
ਸ਼ਾਹ ਵਾ ਔਰ ਅਸੀਂ ਆਪਣੇ ਸਧਾਰਨ ਛੋਟੇ-ਮੋਟੇ ਸਾਧਨਾਂ ਨਾਲ ਅਸੀਂ ਮੀਟਿੰਗ ਜ਼ਿਲ੍ਹਾ ਗੁਰਦਾਸਪੁਰ ਦੀ ਰੱਖੀ ਆ ਔਰ ਸਾਰੇ ਪੰਥਕ ਹਿਤੈਸ਼ੀਆਂ ਨੂੰ, ਜਿਹੜੇ ਸੱਚੇ ਸੁੱਚੇ ਤੇ ਇਮਾਨਦਾਰ ਲੋਕ ਨੇ, ਅਕਾਲ ਤਖਤ ਨੂੰ ਸਮਰਪਿਤ ਨੇ, ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਸਾਡੇ ਕੋਲ ਇੰਨੇ ਸਾਧਨ ਤਾਂ ਨਹੀਂ, ਪਰ ਸਾਡੇ ਪੱਲੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਸਾਥੀਆਂ ਦੇ ਪੱਲੇ ਸੱਚ ਆ। ਅਸੀਂ ਸੱਚ ਨਾਲ ਖੜ੍ਹੇ ਆ ਤੇ ਹੁੰਮ ਹੁਮਾ ਕੇ ਚਾਰ ਅਪ੍ਰੈਲ ਨੂੰ ਕੋਟ ਸੰਤੋਖ ਰਾਏ, ਜਿਹੜਾ ਮੇਨ ਸੜਕ ਤੇ ਗੁਰਦੁਆਰੇ ਦੇ ਨਾਲ ਗੁਰਦੁਆਰੇ ਦੇ ਨਾਲ ਜਿੱਥੇ ਮੰਡੀ ਵੀ ਆ, ਹਾਈ ਸਕੂਲ ਵੀ ਆ ਲਾਗੇ, ਉਸ ਥਾਂ ਤੇ ਕੋਟ ਸੰਤੋਖ ਰਾਏ ਪਹੁੰਚਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਕੁਝ ਪੰਜਾਬ ਸਰਕਾਰ ਨੇ ਕੀਤਾ, ਜਿਹੜੀ ਸਰਕਾਰ ਲੋਕਾਂ ਨੂੰ ਇਹ ਕਹਿੰਦੀ ਸੀਗੀ ਕਿ ਅਸੀਂ ਬੜੇ ਕਿਸਾਨ ਹਿਤੈਸ਼ੀ ਹਾਂ, ਉਹਨਾਂ ਨੇ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਔਰ ਕਿਸਾਨ ਬੀਬੀਆਂ ਨੂੰ, ਕਿਸਾਨ ਬਜ਼ੁਰਗਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨਾਲ ਬਹੁਤ ਧੱਕਾ ਮੁੱਕੀ ਹੋਈ ਆ, ਬਹੁਤ ਜ਼ਿਆਦਤੀ ਹੋਈ ਆ ਅੰਨਦਾਤੇ ਨਾਲ। ਇੱਕ ਪਾਸੇ ਅੰਨਦਾਤਾ ਕਹਿੰਦੇ ਆ, ਦੂਜੇ ਪਾਸੇ ਉਹਨਾਂ ਨਾਲ ਧੱਕਾ ਕਰਦੇ ਆ। ਲੋਕ ਪੰਜਾਬ ਸਰਕਾਰ ਦੀ ਅਸਲੀਅਤ ਤੋਂ ਵੀ ਜਾਣੂ ਹੋ ਗਏ। ਦੂਜੇ ਪਾਸੇ ਲੋਕਾਂ ਦਾ ਮੋਹ ਬਾਦਲ ਪਰਿਵਾਰ ਤੋਂ ਬੁਰੀ ਤਰ੍ਹਾਂ ਭੰਗ ਹੋ ਚੁੱਕਾ, ਕਿਉਂਕਿ ਉਹਨਾਂ ਨੇ ਸਾਰੀਆਂ ਗੱਲਾਂ ਦੋ ਦਸੰਬਰ ਨੂੰ ਅਕਾਲ ਤਖਤ ਤੋਂ ਜਿੰਨੀਆਂ ਹੋਈਆਂ ਸੀ, ਸਾਰੀਆਂ ਗੱਲਾਂ ਮੰਨਣ ਦੇ ਬਾਵਜੂਦ ਵੀ ਉਹ ਅਕਾਲ ਤਖਤ ਦਾ ਹੁਕਮ ਨਹੀਂ ਮੰਨ ਰਹੇ। ਇਹ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਰੋਸ ਆ ਕਿ ਜਿੱਥੋਂ ਤਾਕਤ ਲੈ ਕੇ ਇਹਨਾਂ ਨੇ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਆਪਣੇ ਪਰਿਵਾਰ ਦੇ ਸਾਰੇ ਰਿਸ਼ਤੇਦਾਰ, ਕਿਸੇ ਨੂੰ ਐਮਪੀ ਬਣਾਇਆ, ਕਿਸੇ ਨੂੰ ਵਜ਼ੀਰ ਬਣਾਇਆ, ਕਿਸੇ ਨੂੰ ਐਮਐਲਏ ਬਣਾਇਆ, ਇਹਨਾਂ ਨੇ ਉਹ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ। ਲੋਕ।